ਅਣਪਛਾਤੇ ਵਾਹਨ ਨੇ ਕਾਰ ਨੂੰ ਮਾਰੀ ਟੱਕਰ ਅੱਜ ਤੜਕਸਰ ਗੁਰਿਆਣਾ ਨੇੜੇ ਹਾਈਵੇ ਤੇ ਕਿਸੇ ਅਣਪਛਾਤੇ ਵਾਹਨ ਨੇ ਚਲਦੀ ਕਾਰ ਨੂੰ ਸਾਈਡ ਮਾਰ ਦਿੱਤੀ ਜਿਸ ਕਨ ਕਾਰ ਨੰਬਰ HR06BC8469 ਫਲਾਈਓਵਰ ਉੱਪਰ ਪਲਟ ਗਈ ਜਿਸ ਕਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਅਤੇ ਗੰਭੀਰ ਜ਼ਖਮੀ ਵਿਅਕਤੀ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ ਅਤੇ ਫਲਾਈਓਵਰ ਉੱਪਰ ਪਾਰਟੀ ਕਾਰ ਨੂੰ ਕ੍ਰੇਨ ਮੰਗਵਾ ਕੇ ਸੜਕ ਤੋਂ ਇੱਕ ਪਾਸੇ ਕਰਵਾਇਆ ਟੱਕਰ ਮਾਰਨ ਵਾਲਾ ਬਾਹਾਂ ਚਾਲਕ ਗੱਡੀ ਸਿਹਤ ਮੌਕੇ ਤੋਂ ਫਰਾਰ ਹੋ ਗਿਆ ਅਧਿਕਾਰਸਵਰ ਵਿਅਕਤੀ ਅੰਮ੍ਰਿਤਸਰ ਤੋਂ ਹਰਿਆਣਾ ਨੂੰ ਆਪਣੇ ਘਰ ਜਾ ਰਹੇ ਸਨ ਇਸ ਐਕਸੀਡੈਂਟ ਬਾਰੇ ਸੜਕ ਸੁਰੱਖਿਆ ਫੋਰਸ ਨੇ ਗੁਰਿਆਣਾ ਥਾਣਾ ਡਿਊਟੀ ਅਫਸਰ ਨੂੰ ਸੂਚਿਤ ਕਰ ਦਿੱਤਾ ਹੈ ਹਾਂਜੀ ਸਰ ਇੱਕ ਗੁਰਾਇਆਂ ਹਾਈਵੇ ਤੇ ਹਾਦਸਾ ਹੋਇਆ ਹੈ ਕੀ ਸਾਰਾ ਮਸਲਾ ਇਸ ਹਾਦਸੇ ਸੰਬੰਧੀ ਸਾਨੂੰ ਰਾਘੀਤੋਂ ਫੋਨ ਆਇਆ ਸੀ ਜੀ ਮੌਕੇ ਤੇ ਪਹੁੰਚ ਕੇ ਟੀਮ ਨੇ ਦੇਖਿਆ ਕਿ ਇੱਕ ਟਾਟਾ ਨੈਕਸਨ ਕਾਰ ਹੈ ਜੀ ਉਹਦੇ ਵਿੱਚ ਚਾਰ ਬੰਤੀ ਸਵਾਰ ਸਨ ਤੇ ਕਾਰ ਨੂੰ ਅਰਸ਼ਿੰਦਰਪੁਰ ਚਲਾ ਰਿਹਾ ਸੀਗਾ ਇਸ ਦੇ ਵਿੱਚ ਉਹਦੇ ਦੱਸਣ ਮੁਤਾਬਕ ਕਿ ਕੋਈ ਟਰੱਕ ਜਿਹੜਾ ਆ ਉਸ ਨੂੰ ਫੇਲ ਮਾਰ ਗਿਆ ਜਿਹਦੇ ਕਾਰਨ ਗੱਡੀ ਹਾਈਵੇ ਦੇ ਬ੍ਰਿਜ ਦੇ ਉੱਪਰ ਹੀ ਪਟ ਗਈ ਦੀ ਬਾਅਦ ਵਿੱਚ ਪਬਲਿਕ ਦੀ ਸਹਾਇਤਾ ਨਾਲ ਗੱਡੀ ਨੂੰ ਸਿੱਧੀ ਕਰਾ ਕੇ ਸਾਈਡ ਤੇ ਕੀਤਾ ਗਿਆ ਇਸ ਵਿੱਚ ਜੋ ਕਿ ਜਗਜੀਤ ਸਿੰਘ ਜੀ ਦਾ ਲੜਕਾ ਉਹਦੇ ਮੂੰਹ 'ਚ ਸੱਟਾਂ ਲੱਗੀਆਂ ਜਿਹਨੂੰ ਅਸੀਂ ਫਰਸਟ ایڈ ਦੇ ਦਿੱਤੀ ਦੀ ਬਾਕੀ ਅਸੀਂ ਜਿਹੜੀ ਆ ਗੱਡੀ ਆ ਉਹ ਕ੍ਰੇਨ ਮਵਾ ਕੇ ਉਹਨੂੰ ਹਾਈਵੇ ਤੋਂ ਰਿਮੂਵ ਕਰਾਤਾ ਤੇ ਹਾਈਵੇ ਨਿਰਵਿਘਨ ਚੱਲਦਾ ਹੈ ਇਸ ਐਕਸੀਡੈਂਟ ਸੰਬੰਧੀ ਥਾਣਾ ਗ੍ਰੈਂਡ ਨੂੰ ਵੀ ਸੂਚਿਤ ਕਰ ਦਿੱਤਾ ਸਰੇ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਅੰਮ੍ਰਿਤਸਰ ਤੋਂ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀ ਪਤ ਜਾ ਰਹੇ ਸੀ ਆਪਣੇ ਸ਼ਹਿਰ ਕਿੰਨੇ ਵਜੇ ਇਹ ਹਾਦਸਾ ਵਾਪਰਿਆ ਇਹ ਕੋਈ 8:30 8:30 ਵਜੇ ਦੀ ਗੱਲ ਹੈ ਜੀ